ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਪਿੰਡ ਆਇਆ ਉਦੋਕੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਦੋ ਵੈੜਾਂ ਆ ਗਈਆਂ। ਬਾਕੀ ਲੈਨੇ ਇਹਨਾਂ ਦੀ ਪੂਰੀ ਡਿਟੇਲ, ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ, ਕਿਰਪਾ, ਕਿਰਪਾ ਭਾਜੀ।
ਤੇ ਬੱਕਰੀਆਂ ਫਿਰ?
ਬੱਕਰੀਆਂ ਤੇ ਮੈਂ ਨਾ ਮੋਗਾ ਟਪਾਤੀਆਂ ਤੇ
ਲੱਕੀਆਂ ਸ਼ਾਰਟ ਤੇ ਵੇਚਤੀਆਂ ਜੇ?
ਸ਼ੋਰਟ ਤੇ, ਸ਼ੋਰਟ ਤੇ ਹੀ।
ਚਲੋ ਵਧੀਆ ਹੋ ਗਿਆ, ਬੱਕਰੀਆਂ ਦਾ ਫੋਨ ਜ਼ਿਆਦਾ ਆ ਗਿਆ ਹਨਾ।
ਹਾਂਜੀ ਹਾਂਜੀ। ਮੈਂ ਨਾ ਅੱਜ ਵੀ ਫੋਨ ਆਈ ਜਾਣੇ ਚੀਮਾ ਸਾਹਿਬ।
ਠੀਕ ਹੈ, ਵੀਡੀਓ ਜ਼ਿਆਦਾਤਰ ਅਨਲਿਸਟ ਤੇ ਲੱਗੀਆਂ ਰਹਿੰਦੀਆਂ, ਸ਼ਾਰਟ ਤੇ ਵੇਚੀ ਜਾਂਦਾ ਤੂੰ ਤੇ।
ਹਾਂਜੀ ਹਾਂਜੀ। ਮਾਲ ਚਲੋ ਬਾਬੇ ਦੀ ਕਿਰਪਾ ਨਾਲ ਸਾਫ ਸੁਥਰਾ ਹੋਵੇ ਤੇ ਵਿਕਦਾ ਜਾਂਦਾ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਨਾਮ, ਐਡਰੈਸ,
ਨਾ ਵੀਰ ਜੀ ਹਰਭੇਜ ਸਿੰਘ, ਪਿੰਡ ਉਦੋਕੇ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਫੋਨ ਨੰਬਰ ਹੈਗਾ 8729013011।
ਫੋਨ ਨੰਬਰ। ਠੀਕ ਹੈ, ਇਹ ਦੋ ਵੈੜਾਂ ਅੱਜ।
ਦੋ ਦੋ ਵੀਰ।
ਤੇ ਹਾਂਜੀ ਵੀਰ ਜੀ, ਇਹ ਤੋਂ ਸਟਾਰਟ ਕਰ ਲਈਏ।
ਇਹ ਤੋਂ ਕਰ ਲਈਏ ਭਾਜੀ।
ਇਹਦੀ ਕੀ ਡਿਟੇਲ ਜੇ ਵੈੜ ਦੀ?
ਇਹ ਕੋ ਵੀਰ 7 ਕਿਲੋ ਦੁੱਧ ਆ।
7 ਕਿਲੋ ਦੁੱਧ ਆ।
ਹਾਂਜੀ, ਤੇ ਇਹਨੂੰ ਮਤਲਬ 40 ਕੁ ਦੇ ਦਿਨ ਹੋ ਗਏ ਆ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਉਹ ਖਾਲੀ ਕਰਕੇ ਭਾਜੀ, ਅਸੀਂ ਵੀ ਖਾਲੀ ਕਰਕੇ ਲਈ, ਖਾਲੀ ਕਰਕੇ ਦੇ।
ਚਲੋ ਖਾਲੀ ਕਰਕੇ ਕੋਈ ਭਰਾ ਲਵੇ, ਤੋਕੜ ਕਰਕੇ ਲਵੇ, ਹੈ ਵੱਡੀ ਆ, ਚਲੋ ਕੱਦਕਾਰ ਵਾਲੀ ਆ, ਨਿਕਲ ਆਈ ਤੇ ਚੰਗੀ ਤਿਆਰ ਹੋ ਜੂਗੀ।
ਹਾਂਜੀ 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 ਹਾਂਜੀ।
ਤੇ ਤੋਰੀਏ ਵੀਰ ਜੀ ਨੂੰ।
ਲਓ ਜੀ।
ਲਓ ਜੀ ਵੀਰ ਜੀ, ਚਲੋ ਬਣੀ ਹੈਗੀ, ਕੋਈ ਭਰਾ ਖਾਲੀ ਕਰਕੇ ਲਵੇ, ਕਿਉਂਕਿ ਜਦੋਂ ਚੈੱਕ ਨਹੀਂ ਕਰਾਈ ਫਿਰ ਗਰੰਟੀ ਕਾਹਦੀ।
ਆ ਨਹੀਂ ਨਹੀਂ ਭਾਈ, ਚੈੱਕ ਨਹੀਂ ਹੋਈ।
ਅੱਗੇ ਥਣ ਥੁਣ ਚੰਗਾ ਲੱਗਾ ਜੀ।
ਲੈ ਆਈਏ।
ਲੈ ਆਓ, ਲੈ ਆਓ, ਘੁਮਾ ਲਿਓ ਵੀਰ ਜੀ, ਘੁਮਾ ਲਿਓ। ਅੱਗੇ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੀ।
ਫੇਸ ਬਿਊਟੀ ਦਿਖਾਓ, ਵੇਖੋ ਕਿੰਨੀ ਘੈਂਟ ਲੱਗੀ।
ਹਾਂਜੀ, ਪੂਰੇ ਕਮਾਲ ਦੀ ਆ, ਹੈ ਵੱਡੀ ਆ ਵੈੜ, ਕੋਈ ਛੋਟੀ ਨਾ ਭਰਾ ਮੰਨੇ।
ਹਾਂਜੀ ਹਾਂਜੀ। ਹੈ ਵੀ ਦੂਜਾ ਸੂਆ ਜੀ।
ਤਾਂ ਚਲੋ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਭਰਾ ਆਪਣੀ ਸਮਝ ਮੁਤਾਬਕ ਮੰਨ ਲੇ।
ਹਾਂਜੀ ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਹੈ ਜਿੱਧਰ।
ਕਿੰਨੇ ਦੀ ਜਾਇਜ਼ ਜੀ ਕਰਦੇ ਨਿੱਕਾ ਜਿਹਾ ਮੁੱਲ ਇੰਨਾ ਕੀ ਰੱਖੀਏ,
ਇੰਨਾ ਕੀ ਲੰਘੇ, ਹਵਾ ਨਾ ਲੰਘੇ।
ਹਵਾ ਨਾ ਲੰਘੇ ਬਸ।
ਇਹ ਦੇ ਦਈਏ ਚੀਮਾ ਸਾਹਿਬ।
ਸੰਗਰਾਂਦ ਵਾਲਾ ਦਿਨ ਆ, ਚੱਲ ਵੀਡੀਓ ਤੇਰੀ ਕੱਲ ਪੈਣੀ, ਅੱਜ ਸੰਗਰਾਂਦ ਆ ਤੇ ਆਫਰ ਲਾ ਦਈਏ।
ਚਲੋ ਜੋੜੇ ਦਾ ਕਰ ਦਾਂਗੇ, ਉਹਦੀ ਵੀ ਲੈ ਲਓ ਡਿਟੇਲ।
ਤੇ ਇਹਦਾ ਮੁੱਲ ਤੇ ਦੱਸ ਦਿਓ, ਕੱਲੀ ਦਾ ਦੱਸ ਦਿਓ।
ਕੱਲੀ ਜੇ ਕੋਈ ਲਊਗਾ ਭਾਜੀ 14,000 ਦੀ
ਹਾਂਜੀ, 14,000 ਦੀ ਮੈਂ ਤਾਂ ਕਰ ਦਈਏ ਮਾਨ, 13 ਦੀ ਕਰ ਦਈਏ।
ਦੇ ਦਾਂਗੇ।
ਠੀਕ ਹੈ, ਲਓ ਜੀ, ਅੱਜ ਆਫਰਾਂ ਚੱਲਣ ਡੀਆਂ ਜੇ, ਜੋੜੇ 'ਚ ਹੋਰ ਆਫਰ ਹੋ ਜੂ।
ਹਾਂਜੀ, ਜੋੜੇ 'ਚ ਆਫਰ ਕਰ ਦਾਂਗੇ।
ਅੱਗੇ ਆ ਗਈ ਜੇ ਵੀਰ ਜੀ
ਇਹ ਕੋਈ ਵੀਰ ਦੁੱਧ 7 ਜਾਂ 6 ਦੀ ਗਰੰਟੀ ਹੈ।
ਬਲੈਕ ਜਰਸੀ ਆ ਗਈ।
ਹਾਂਜੀ ਹਾਂਜੀ।
ਤੇ ਤੋਰੇ ਕਿੰਨਾ ਦੁੱਧ ਹੈ? 6 ਕਿਲੋ, 6 ਕਿਲੋ ਮੰਨ ਕੇ ਲਵੇ ਕੋਈ ਭਰਾ।
7 ਜਾਂ 6 ਦੀ ਗਰੰਟੀ ਹੈ। ਹਾਂਜੀ ਹਾਂਜੀ। ਇਸ ਬਿਊਟੀ ਵਿਖਾਓ, ਇਹ ਬੜੀ ਸੋਹਣੀ ਹੈ।
ਹਾਂਜੀ ਹਾਂਜੀ, ਹੈ ਵੱਡੀ ਆ ਵੀ, ਕੋਈ ਛੋਟੀ ਨਾ ਕੋਈ ਭਰਾ ਮੰਨੇ।
ਹਾਂਜੀ ਹਾਂਜੀ।
ਬਈ ਉਹ ਜੋੜੇ ਨਾਲ ਹੋਰ ਆਫਰ ਲਵਾ ਦੇਣੀ ਆ। ਥਣ ਥੁਣ ਚੰਗਾ ਲੱਗਾ ਜੇ ਇਹਨੂੰ ਵੀ।
ਖੁੱਲਾ ਹੀ ਆਫਰ ਕਰ ਦੇਣਾ ਅਸੀਂ।
ਬਾਕੀ ਇਹ ਬਹਾਨੇ ਦੀ ਧੱਕ ਜੀ ਗਾਂਹ ਨੂੰ ਵਿਖਾਵਾ ਕਰਦੀ ਹੈ।
ਬਹਾਨਾ ਗਾਂ ਨੂੰ ਰੱਖਦੀ, ਵਿਖਾਵਾ ਜਿਹਾ ਘੱਟ ਕਰਦੀ ਹੈ ਭਾਜੀ ਥੋੜਾ ਜਿਹਾ।
ਹਾਂਜੀ, ਉਹ ਨਿੱਗਰ ਲੇਵੇ ਦਿੰਦੀਆਂ ਨਾ ਕਈ। ਲੈ ਆਓ ਵੀਰ ਜੀ, ਲੈ ਆਓ।
ਹਾਂਜੀ ਹਾਂਜੀ।
ਮੈਂ ਕਿਹਾ ਚਲੋ ਹੈ ਵੱਡੀ ਆ।
ਬਾਕੀ ਹੈਗੀ ਇਹ ਵੀ ਇਦਾਂ ਹੀ ਠੰਡੀ ਧੀਰੀ ਹੈ, ਇਹ ਵੀ ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਠੰਡੀ ਸੀਲ ਆ। ਲੈ ਆਓ ਵੀਰ ਜੀ।
ਹਾਂਜੀ।
ਬਾਈ ਚਲੋ ਆਪਣੀ ਵੀਡੀਓ ਵੀ ਦੂਰ ਤੋਂ ਬਣੀ ਹੁੰਦੀ, ਕੋਈ ਕੈਮਰਾ ਜ਼ੂਮ ਕਰ ਕਰਕੇ ਐਵੇਂ।
ਮੈਂ ਨਾ ਗੱਲ ਹੀ ਕੋਈ ਨਹੀਂ ਭਾਜੀ, ਜੋ ਦੱਸਾਂਗੇ ਉਹ ਨਿਕਲੂਗਾ।
ਹਾਂ ਵੀ ਵੱਡੀ ਆ, ਕੱਦਕਾਰ ਵਾਲੀ ਆ, ਕੋਈ ਭਰਾ ਛੋਟੀ ਨਾ ਮੰਨੇ।
ਹਾਂਜੀ ਹਾਂਜੀ।
ਕੋਈ ਵੇਖ ਲਓ, ਬਹਾਨੇ ਦੀ ਧੱਕ ਜਿਹੜੀ ਨਾ ਥੋੜੀ ਗਾਂਹ ਨੂੰ ਰੱਖਦੀ ਹੈ।
ਥੋੜੀ ਜਿਹੀ ਗਾਂਹ ਨੂੰ ਰੱਖਦੀ ਹੈ, ਬਾਕੀ ਹੈ ਠੰਡੀ ਧੀਰੀ ਬੜੀ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ।
ਬਈ ਮੁੱਲ ਇਹਦਾ ਵੀ ਆਪਾਂ ਦੋਵਾਂ ਜੋੜੇ ਦੇ ਆਫਰ ਲਵਾ ਦੇਣੀ ਫੁੱਲ ਵੱਡੀ।
ਛੋਟਾ ਜਿਹਾ ਮੁੱਲ ਕਰਨਾ ਭਾਜੀ।
ਕਿੰਨੇ ਦੀ ਕਰ ਦਈਏ?
ਇਹ ਦੇ ਦਾਂਗੇ 12,000 ਦੀ।
12,000 ਦੀ?
ਹਾਂਜੀ।
ਉਹ ਕਿੰਨੇ ਦੀ ਕੀਤੀ ਸੀ?
13 ਦੀ।
13 ਦੀ ਤੇ 12 ਦੀ। ਤੇ ਜੇ ਜੋੜਾ ਲਵੇ ਤੇ?
ਭਾਜੀ ਖੁੱਲੇ ਆਫਰ ਕਰਨੇ ਆ।
ਹਾਂਜੀ।
ਜੇ ਕੋਈ ਜੋੜਾ ਲਊ ਤੇ 20,000 ਦਾ।
ਹਾਂਜੀ।
ਤੇ ਜੇ ਕੱਲੀ ਕੱਲੀ ਲਊ ਤੇ ਦੋਵੇਂ 12-12,000 ਦੀ।
ਲਓ ਜੀ, 12-12 ਹਜ਼ਾਰ ਤੇ 10-10 ਹਜ਼ਾਰ ਦੀ ਵੀਰ ਨੇ ਕਰਤੀ ਜੇ ਕੋਈ ਜੋੜਾ ਲਵੇ ਤੇ।
ਜੇ ਕੋਈ ਕੱਲੀ ਕੱਲੀ ਲਊ ਤੇ 12-12,000 ਦੀ, ਜੇ ਜੋੜਾ ਇਕੱਠਾ ਲਊ ਤੇ 20,000 ਦਾ।
ਠੀਕ ਹੈ।
ਹਾਂ। ਭਾਵੇਂ ਭੈਣ ਭਰਾ ਕੋਈ ਵੇਚਣ ਵਾਲਾ ਖੜ ਕੇ ਕਮਾਈ ਕਰ ਲਵੇ।
ਚਲੋ ਬਾਕੀ ਵੇਚਣ ਵਾਲਾ ਖੜ ਕੇ ਕਮਾਈ ਕਰ ਲੇ। ਚਲੋ ਫਿਰ ਵੀ ਭਰਾ ਨਾ ਆਪਣੇ ਇੱਥੋਂ ਇੱਕ ਵਾਰੀ ਚੋ ਚਵਾ ਕੇ,
ਹਾਂਜੀ ਹਾਂਜੀ। ਆਪਣੀ ਚੋ ਕੇ, ਚੋ ਚਵਾ ਕੇ ਤਸੱਲੀ ਕਰਕੇ ਖੜੇ। ਇਹ ਨਹੀਂ ਵੀ ਇਦਾਂ ਹੀ ਕੋਈ ਆਪਣੀ ਜਿਸ ਤਰ੍ਹਾਂ ਮਰਜ਼ੀ ਦੋ ਡੰਗ, ਤਿੰਨ ਡੰਗ, ਚਾਰ ਡੰਗ, ਜਿੰਨੀ ਵੀ ਤਸੱਲੀ ਹੋ ਸਕਦੀ ਕਰ ਲੈ।
ਦੋ ਜੇ ਕੋਈ ਦੂਰ ਵਾਲਾ ਤਾਂ ਵੀਡੀਓ ਕਾਲ ਤੇ ਚਵਾਲੇ, ਕਿਉਂਕਿ ਮਗਰੋਂ ਕੋਈ ਉਲਾਂਭੇ ਵਾਲਾ ਕੰਮ ਹੀ ਨਾ ਹੋਵੇ।
ਜਿਸ ਤਰ੍ਹਾਂ ਮਰਜ਼ੀ ਭਾਜੀ ਆਪਣੀ ਤਸੱਲੀ ਕਰ ਲੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ।